ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਆ ਕਲੇਰ, ਤੇ ਕਲੇਰ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਤੇ ਕਲੇਰਾਂ ਤੋਂ ਜਿਹੜੀ ਪੱਕੇ ਨੂੰ ਸੜਕ ਜਾਂਦੀ ਆ ਮਿੱਤਰੋ, ਉਹ ਸੜਕ ਦੇ ਉੱਤੇ ਵਾਟਰ ਵਰਕਸ ਦੀ ਟੈਂਕੀ ਦੇ ਕੋਲੇ ਬਿਲਕੁਲ ਬਾਈ ਹੁਣਿਆਂ ਦਾ ਘਰ ਆ। ਇੱਕ ਨੀਲੀ ਰਾਵੀ ਨਸਲ ਦੀ ਪਹਿਲਾ ਸੂਆ ਝੋਟੀ ਵਿਕਾਊ ਲਾਈ ਆ ਬਾਈ ਉਹਨਾਂ ਨੇ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਮਾਂਡ ਕਰਦੇ ਆ ਵੀਰ ਹੁਣੀ, ਸਾਰੀਆਂ ਗੱਲਾਂ ਬਾਤਾਂ ਹੋਣਗੀਆਂ, ਰੇਟ ਵੀਡੀਓ ਦੇ ਵਿੱਚ ਕਰਾਉਂਗਾ। ਵੀਡੀਓ ਨੂੰ ਐਂਡ ਤੱਕ ਦੇਖਿਓ, ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਐਂਡ ਤੱਕ ਦੇਖਣ ਤਾਈਂ ਤੁਹਾਨੂੰ ਮਿਲੂਗੀ ਮਿੱਤਰੋ। ਆਓ ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਣੀ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ, ਵਧੀਆ ਬਾਈ, ਤੁਸੀਂ ਵਧੀਆ ਬਾਈ ਜੀ, ਤੁਸੀਂ ਦੱਸੋ ਠੀਕ ਹੋ ਜੀ ਬਾਈ ਜੀ?
ਸਿਹਤਾਂ ਦੇ ਪਰਿਵਾਰ ਬਾਈ ਚੜ੍ਹਦੀ ਕਲਾ ਜੀ ਸਾਰੇ? ਹਾਂਜੀ।
ਹਾਂਜੀ ਬਾਈ।
ਅੱਛਾ ਵੀਰੇ, ਪਿੰਡ ਤਾਂ ਕਲੇਰ ਆ ਹਨਾ, ਜ਼ਿਲ੍ਹਾ ਆ ਗਿਆ ਫਰੀਦਕੋਟ, ਪੱਕੇ ਵਾਲੀ ਸੜਕ ਦੇ ਉੱਤੇ ਆ ਗਿਆ ਆਪਣਾ ਘਰ ਹਨਾ।
ਪਿੰਡ ਕਲੇਰ ਬਾਈ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਫਰੀਦਕੋਟ। ਹਾਂ, ਵਾਟਰ ਦੀ ਟੈਂਕੀ ਤੋਂ ਸੁਖਮੰਦਰ ਸਿੰਘ ਬਾਈ, ਬੇਅੰਤ ਸਿੰਘ ਜਿਨ੍ਹਾਂ ਦੇ ਕਹਿੰਦੇ ਉੱਠ ਬੇਅੰਤ ਸਿੰਘ ਬਾਈ।
ਨਾਮ ਕੀ ਨਾਮ ਕੀ? ਸੁਖਮੰਦਰ ਸਿੰਘ ਸਨ ਆਫ ਬੇਅੰਤ ਸਿੰਘ ਹੈ। ਅੱਛਾ ਗੱਲ ਇਉਂ ਆ ਵੀ ਬਾਈ, ਜਿਹੜੀ ਆਪਾਂ ਵੇਚਣੀ ਆ ਝੋਟੀ, ਇਹ ਸੂਆ ਫਿਰ ਪਹਿਲਾਂ ਸੂੰਦੀ ਆ ਬਾਈ, ਕਿੰਨੇ ਦਿਨ ਲੈ ਜੂਗੀ ਹਜੇ?
ਹਾਂਜੀ ਬਾਈ, ਪਹਿਲਾ ਸੂਆ ਸੂੰਦੀ ਬਾਈ। ਬਸ ਬਾਈ ਦੋ ਕੁ ਦਿਨ ਦੀ ਕੱਚੀ ਆ।
ਦੋ ਕੁ ਦਿਨਾਂ ਦੀ ਕੱਚੀ ਤਿਆਰੀ ਦੇ ਵਿੱਚ ਹੀ ਆ ਨਾ, ਜਾਲਾ ਸਾਫ ਬੱਚੇ ਵਾਲਾ ਕਰੀ ਜਾਂਦੀ ਹੈ।
ਹਾਂਜੀ ਬਾਈ, ਮੈਂ ਤਿਆਰੀ ਦੇ ਵਿੱਚ ਬਾਈ, ਕਰੀ ਜਾਂਦੀ ਬਾਈ। ਹਾਂਜੀ
ਹੂੰ ਥਣ ਤੁਹਾਨੂੰ ਬਹੁਤ ਚੰਗਾ ਕੱਢਿਆ ਹਨਾ ਇਹ ਥਣ ਤੁਹਾਨੂੰ ਤਾਂ ਐਂ ਲੱਗਦਾ ਜਿਵੇਂ ਦੂਜੇ ਸੂਏ ਵਾਲਾ ਦਾ, ਕਿਤੇ ਅਦਲਾ ਉਦਲਾ ਬਦਲੀ ਤਾਂ ਨਹੀਂ ਕਰ ਲਈ, ਲਾਹ ਲੂ ਕੇ ਬਦਲ ਲਿਓ ਨਾ ਹੈ।
ਹਾਂਜੀ ਬਾਈ ਜੀ, ਥਣ ਬਹੁਤ ਚੰਗਾ। ਹਾਂਜੀ ਬਾਈ, ਥਣ ਨਹੀਂ ਨਹੀਂ ਬਾਈ, ਘਰ ਦੀ ਝੋਟੀ ਆ ਬਾਈ,
ਠੀਕ ਹੈ ਵੀਰੇ। ਅੱਛਾ ਇੱਕ ਗੱਲ ਹੋਰ ਦੱਸੀ ਬਾਈ, ਟੀਕਾ ਭਰਾਇਆ ਹੋਇਆ ਕਿ ਸਾਹਣ ਤੋਂ ਕ੍ਰੋਸ ਕਰਾਈ ਹੈ?
ਸਾਹਨ ਤੋਂ ਕ੍ਰੋਸ ਆ ਬਾਈ, ਪਿੰਡੋਂ ਸਾਹਨ
ਤੇ ਅੱਛਾ ਆਪ ਇਹ ਟੀਕੇ ਦੀ ਹੈ ਜਾਂ ਸਾਹਣ ਦੀ ਹੈ?
ਆਪ ਬਈ, ਇਹ ਟੀਕੇ ਦੀ ਆ।
ਆਪ ਇਹ ਟੀਕੇ ਦੀ ਆ, ਅੱਗੇ ਨੂੰ ਕ੍ਰੋਸ ਸਾਹਣ ਤੋਂ ਕਰਾਇਆ।
ਹਾਂਜੀ ਬਾਈ, ਸਾਹਨ ਤੋਂ ਕ੍ਰੋਸ ਬਾਈ।
ਅੱਛਾ ਸਾਹਣ ਵੀ ਨੀਲੀ ਰਾਵੀ ਦਾ ਹੀ ਹੈ, ਮੋਹਰਾ ਨਸਲ ਦਾ।
ਨਹੀਂ ਬਈ, ਸਾਹਨ ਮੋਹਰਾ ਨਸਲ ਦਾ।
ਠੀਕ ਹੈ ਬਾਈ।
ਹਾਂਜੀ ਬਾਈ,
ਅੱਛਾ ਗੱਲ ਇਹ ਆ ਵੀ ਇਹਦੀ ਮਾਂ ਦੇ ਥੱਲੇ ਦੁੱਧ ਕਿੰਨਾ ਕੁ ਸੀ?
ਪੰਦਰਾਂ ਪਲੱਸ ਸੀ ਬਈ ਇਹਦੀ ਮਾਂ ਥੱਲੇ, ਬੂਰੀ ਸੀ ਬਈ ਇਹਦੀ ਮਾਂ, ਪਰ
ਪੰਦਰਾਂ ਪਲੱਸ ਸੀ। ਹੂੰ ਅੱਛਾ ਇੱਕ ਗੱਲ ਹੋਰ ਦੱਸੀ ਮੈਨੂੰ, ਮੇਰਾ ਮਨ ਕਹਿੰਦਾ ਝੋਟੀ ਗਿਆਰਾਂ ਦਸ ਗਿਆਰਾਂ ਕਿਲੋ ਦੁੱਧ ਦੇ ਦੂ ਪਹਿਲੇ ਸੂਏ ਹਨਾ।
ਦੇ ਦੂ ਬਈ, ਆਰਾਮ ਨਾਲ ਦੇ ਦੂ ਬਈ,
ਹੂੰ ਕਿਉਂਕਿ ਥੱਲੋਂ ਖਰੀ ਹੈ ਜਿੰਨੀ ਹੈਗੀ ਹੈ, ਪਿੱਛਾ ਥੋੜਾ ਜਿਹਾ ਢਾਲੂ ਲੈ ਗਈ ਹਨਾ, ਜਿਵੇਂ ਆਪਾਂ ਕਹਿ ਦਿੰਦੇ ਬਣਤਰ ਹੋਰ ਕੁਆਲਿਟੀ ਦੀ ਆ ਗਈ, ਸਿੰਗ ਸੁੰਗ ਚੰਗਾ।
ਖਰੀ ਆ ਬਈ। ਹਾਂਜੀ ਹਾਂਜੀ ਬਈ, ਕੁਆਲਿਟੀ ਬਈ।
ਹੂੰ ਲੈ ਬਾਈ ਕੋਲੇ ਰਹਿ ਝੋਟੀ ਦੇ, ਵਿਖਾ ਦਈਏ, ਡਰਦੀ ਆ ਸਾਡੇ ਤੋਂ ਥੋੜਾ ਜਿਹਾ, ਤੇ ਓਕੇ ਆ ਜਾਵਾਂ ਬਾਕੀ ਕੱਟੀ ਹਨਾ।
ਹਾਂਜੀ ਬਈ, ਹਾਂਜੀ ਬਈ,
ਹੂੰ ਅੱਖਾਂ ਉੱਖਾਂ। ਅੱਛਾ ਦੇ ਕਿੰਨੇ ਦੀ ਦਈਏ ਬਾਈ?
ਲੱਖ ਰੁਪਈਆ ਡਿਮਾਂਡ ਆ ਬਈ, ਪਚਾਨਵੇਂ ਹਜ਼ਾਰ ਬਈ ਦੇ ਦੇਂਗੇ ਬਈ ਜੀ।
ਮੇਰਾ ਮਾਨ ਕੀ ਹੋ ਗਿਆ? ਪਚਾਨਵੇਂ ਹਜ਼ਾਰ ਦੀ ਦੇ ਦੇਂਗੇ। ਠੀਕ ਆ ਬਾਈ। ਅੱਛਾ ਇੱਕ ਗੱਲ ਹੋਰ ਆ ਵੀਰੇ, ਨੰਬਰ ਕਿਹੜੇ ਤੇ ਗੱਲ ਕਰੀਏ?
ਅਠਾਨਵੇਂ ਇੱਕ ਬਵੰਜਾ ਅਠਾਸੀ ਇੱਕ ਤਰੇਹਠ ਇੱਕ ਤਰੇਹਠ
ਅਠਾਨਵੇਂ ਇੱਕ ਬਵੰਜਾ ਅਠਾਸੀ ਅਠਾਸੀ ਇੱਕ ਤਰੇਹਠ, ਅਠਾਨਵੇਂ ਇੱਕ ਬਵੰਜਾ ਅਠਾਸੀ ਇੱਕ ਤਰੇਹਠ, ਅਠਾਨਵੇਂ ਇੱਕ ਬਵੰਜਾ ਅਠਾਸੀ ਇੱਕ ਤਰੇਹਠ।
ਇੱਕ ਬਵੰਜਾ ਅਠਾਸੀ ਇੱਕ ਤਰੇਹਠ। ਹਾਂਜੀ ਬਈ, ਅਠਾਸੀ ਇੱਕ ਤਰੇਹਠ।
ਕਾਪੀ ਪੈਨ ਚੱਕ ਲਓ, ਨੋਟ ਕਰ ਲਓ, ਇਹ ਨੰਬਰ ਤੇ ਤੁਸੀਂ ਕਰਨੀ ਹੈ ਬਾਈ ਦੇ ਨਾਲ ਗੱਲ। ਪਿੰਡ ਕਲੇਰਾ, ਜ਼ਿਲ੍ਹਾ ਫਰੀਦਕੋਟ ਆ, ਪੱਕੇ ਵਾਲੀ ਸੜਕ ਦੇ ਉੱਤੇ ਵਾਟਰ ਵਰਕਸ ਦੀ ਟੈਂਕੀ ਦੇ ਕੋਲੇ ਬਾਈ ਦਾ ਘਰ ਆ। ਨਾਮ ਬਾਈ ਦਾ ਸਕਰੀਨ ਦੇ ਉੱਤੇ ਚੱਲੀ ਜਾਂਦਾ ਵਾ। ਅਗਲੀ ਗੱਲਬਾਤ ਲਈ ਤੁਸੀਂ ਨੰਬਰ ਤੇ ਕਰਨੀ ਆ।